ਸਾਰੇ ਮੇਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਹੁਣ ਪਨੀਰੀ ਲਾਉਣ ਦਾ ਸਮਾਂ ਆ ਚੁੱਕਿਆ, ਕਿਉਂਕਿ ਝੋਨੇ ਦਾ ਸੀਜ਼ਨ ਆ ਗਿਆ। ਪੰਜਾਬ ਸਰਕਾਰ ਵੱਲੋਂ ਜਿਹੜੀ ਝੋਨੇ ਦੀ ਲਵਾਈ ਆ, ਉਹ ਤਕਰੀਬਨ ਪੰਦਰਾਂ ਜੂਨ ਤੋਂ ਸ਼ੁਰੂ ਕੀਤੀ ਜਾਣੀ ਆ। ਇਸ ਕਰਕੇ ਪਨੀਰੀ ਬੀਜਣ ਦਾ ਬੜਾ ਢੁਕਵਾਂ ਸਮਾਂ ਵਾ। ਆਓ ਅੱਜ ਆਪਾਂ ਪਨੀਰੀ ਬੀਜਣ ਦੇ ਉੱਤੇ ਵਿਚਾਰ ਵਟਾਂਦਰਾ ਕਰੀਏ, ਕਿਉਂਕਿ ਜ਼ਿੰਦਗੀ ਦਾ ਤਜਰਬਾ ਲੰਬੇ ਸਮੇਂ ਤੋਂ ਖੇਤੀ ਕਰਦੇ ਆ ਰਹੇ ਹਾਂ। ਆਪਦੇ ਤਜਰਬੇ ਦੇ ਕੁਝ ਪਲ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਜਿਹੜਾ ਝੋਨੇ ਦੀ ਪਨੀਰੀ ਲਾਉਣ ਦਾ ਸਮਾਂ, ਕਿਉਂਕਿ ਤੁਹਾਨੂੰ ਸਾਰੇ ਕਿਸਾਨ ਵੀਰੋ ਤੁਹਾਨੂੰ ਪਤਾ ਕਿ ਜਿਹੜਾ ਪੂਸਾ ਚੁਤਾਲੀ ਝੋਨਾ ਸੀ, punjab ਸਰਕਾਰ ਵੱਲੋਂ ਉਸ ਨੂੰ ਬੰਦ ਕਰ ਦਿੱਤਾ ਗਿਆ ਕਿ ਕਿਸਾਨ ਵੀਰ ਨਾ ਲਾਉਣ। ਜਦੋਂ punjab ਸਰਕਾਰ ਨੇ ਉਸ ਪੂਸਾ ਚੁਤਾਲੀ 'ਤੇ ਪਾਬੰਦੀ ਲਾਈ ਆ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਸ ਸੀਡ ਨੂੰ ਨਾ ਬੀਜੀਏ ਤੇ punjab ਸਰਕਾਰ ਦੇ ਕਹਿਣੇ ਵਿੱਚ ਹੀ ਆਪਾਂ ਨੂੰ ਸਾਰਾ ਕੁਝ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਪਹਿਲਾਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਮੇਰੇ ਸਤਿਕਾਰਯੋਗ ਕਿਸਾਨ ਵੀਰੋ, ਪਨੀਰੀ ਜਦੋਂ ਆਪਣਾ ਬੀਜਦੇ ਆ ਤੇ ਸਭ ਤੋਂ ਪਹਿਲਾਂ ਖੇਤ ਬਹੁਤ ਵਧੀਆ ਤਿਆਰ ਕਰਨੇ ਚਾਹੀਦੇ ਆ ਤੇ ਉਹਦੇ ਵਿੱਚ ਕੋਈ ਡਲਾ ਨਹੀਂ ਹੋਣਾ ਚਾਹੀਦਾ, ਕੋਈ ਕਿਸੇ ਵੀ ਤਰ੍ਹਾਂ ਦਾ ਘਾਹ ਫੂਸ ਨਹੀਂ ਹੋਣਾ ਚਾਹੀਦਾ। ਉਹਨੂੰ ਵਧੀਆ ਖੇਤ ਨੂੰ ਤਿਆਰ ਕਰਕੇ ਤੇ ਉਸ ਦੇ ਵਿੱਚ ਪਨੀਰੀ ਬੀਜਣੀ ਚਾਹੀਦੀ ਆ। ਜਿਹੜੀ ਪਨੀਰੀ ਦਾ ਬੀਜ ਆ, ਉਹ ਤਕਰੀਬਨ ਚੌਵੀ ਘੰਟੇ ਭਿਉਂ ਕੇ ਰੱਖਣਾ ਚਾਹੀਦਾ ਤੇ ਸਟ੍ਰੈਪਟੋਸਾਈਕਲਿਨ ਇੱਕ ਕੁਆਂਟਲ ਨੂੰ ਤਿੰਨ ਪੁੜੀਆਂ ਦਵਾਈ ਲਾ ਕੇ, ਕੁਛ ਮੇਰੇ ਕਿਸਾਨ ਵੀਰ ਖੁੱਲ੍ਹਾ ਭਿਉਂਦੇ ਨੇ ਤੇ ਕੁਛ ਮੇਰੇ ਕਿਸਾਨ ਵੀਰ ਬੋਰੀਆਂ ਦੇ ਵਿੱਚ ਹੀ ਭਿਉਂਦੇ ਨੇ, ਤੇ ਮੇਰਾ ਖਿਆਲ ਆ ਜਿਹੜਾ ਸੀਡ ਆ ਖੋਲ੍ਹ ਕੇ ਭਿਉਣਾ ਚਾਹੀਦਾ ਵਾ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਦਵਾਈ ਲਾ ਕੇ ਸੀਡ ਨੂੰ ਸੋਧੇ ਸੋਧਿਆ ਜਾਵੇ। ਕਿਸਾਨ ਵੀਰੋ, ਇਸ ਤੋਂ ਬਾਅਦ ਚੌਵੀ ਘੰਟੇ ਭਿਉਣ ਤੋਂ ਬਾਅਦ, ਇਸ ਤੋਂ ਬਾਅਦ ਚੌਵੀ ਘੰਟੇ ਤੁਸੀਂ ਉਸ ਨੂੰ ਪਾਣੀ ਤੋਂ ਬਾਹਰ ਕੱਢ ਕੇ ਉਸ ਨੂੰ ਕਿਸੇ ਉੱਤੇ ਬੋਰੀਆਂ, ਗਿੱਲੀਆਂ ਬੋਰੀਆਂ ਪਾ ਕੇ ਉਹਨਾਂ ਨੂੰ ਦਬਾ ਦੇ ਦੇਣਾ ਚਾਹੀਦਾ ਵਾ ਕਿ ਜਿਹੜਾ ਬੀਜ ਆ ਉਹ ਪੁੰਗਰ ਪਵੇ ਤੇ ਛੇਤੀ ਹਰਾ ਹੋ ਜਾਵੇ ਤੇ ਕੱਲਾ ਕੱਲਾ ਦਾਣਾ ਆਪਣਾ ਜਰਮੀਨੇਸ਼ਨ ਦਾ ਹੋਣਾ ਚਾਹੀਦਾ ਵਾ। ਤੇ ਦੂਸਰੀ ਗੱਲ ਕਿਸਾਨ ਵੀਰੋ, ਜਿਹੜੀ ਜਦੋਂ ਆਪਾਂ ਪਨੀਰੀ ਬੀਜਦੇ ਆ, ਪਨੀਰੀ ਬੀਜਦੇ ਸਾਰ ਹੀ ਤੁਸੀਂ ਜਦੋਂ ਆਪਾਂ ਪਨੀਰੀ ਬੀਜਣੀ ਆ, ਕਿਆਰੀ ਤਿਆਰ ਕਰ ਲਈ, ਉਹਦਾ ਕੀ ਰੇਸ਼ੋ ਹੋਣੀ ਚਾਹੀਦੀ ਆ? ਇੱਕ ਕਨਾਲ ਦੇ ਵਿੱਚ ਤਕਰੀਬਨ ਪਝੱਤਰ ਕਿੱਲੋ ਬੀਜ ਜਿਹੜਾ ਉਹ ਝੋਨੇ ਦਾ ਪਾਉਣਾ ਚਾਹੀਦਾ ਤੇ ਇੱਕ ਕਨਾਲ ਦੇ ਵਿੱਚ ਡੀ ਏ ਪੀ ਪੰਦਰਾਂ ਤੋਂ ਵੀਹ ਕਿੱਲੋ ਪਾਉਣੀ ਚਾਹੀਦੀ ਆ। ਪਾਉਣ ਤੋਂ ਬਾਅਦ ਉਸ ਨੂੰ ਪਾਣੀ ਨਾਲ ਭਰ ਕੇ ਉਹਦੇ ਵਿੱਚ ਛਿੱਟਾ ਦੇ ਛਿੱਟਾ ਦੇ ਕੇ ਪਾਣੀ ਨਾਲ ਭਰ ਕੇ ਤੇ ਇੱਕ ਕੱਖਾਂ ਵਾਲੀ ਜਿਹੜੀ ਦਵਾਈ ਆ, ਜਿਹੜੀ ਉਹਦੇ ਵਿੱਚ ਪਨੀਰੀ ਦੇ ਵਿੱਚ ਨਦੀਨ ਹਰਾ ਨਾ ਹੋਵੇ, ਸਾਥੀ ਵੀਹ ਗ੍ਰਾਮ ਦੀ ਪੁੜੀ ਇੱਕ ਇੱਕ ਕਨਾਲ ਦੇ ਵਿੱਚ ਤੁਸੀਂ ਉਹਨੂੰ ਬੀਜ ਦੇ ਸਾਰ ਹੀ ਪਾ ਦੇਣੀ ਹੈ ਕਿ ਉਹਦੇ ਵਿੱਚ ਕੋਈ ਵੀ ਨਦੀਨ ਹਰਾ ਨਾ ਹੋ ਸਕੇ। ਤੇ ਇਸ ਤੋਂ ਬਾਅਦ ਰਹੇਗੀ ਬੀਜ ਦੀ ਚੋਣ, ਕਿਉਂਕਿ ਜਿਹੜਾ ਹੁਣ ਪਨੀਰੀ ਬੀਜੀ ਜਾਣੀ ਆ, ਉਹ ਇੱਕ ਸੌ ਛੱਬੀ, ਇੱਕ ਸੌ ਛੱਬੀ ਦਾ ਤਕਰੀਬਨ ਸਮਾਂ ਜਿਹੜਾ ਪੱਕਣ ਦਾ ਵਾ ਉਹ ਇੱਕ ਸੌ ਵੀਹ ਕੁ ਦਿਨ ਉਹਦਾ ਸਮਾਂ ਵਾ। ਇੱਕ ਸੌ ਵੀਹ ਦਿਨ ਦੇ ਵਿੱਚ ਝੋਨਾ ਤਿਆਰ ਹੋ ਜਾਂਦਾ ਵਾ। ਤੇ ਦੂਸਰਾ ਜਿਹੜਾ ਸੀਡ ਆ ਇੱਕ ਸੌ ਦਸ, ਇੱਕ ਸੌ ਦਸ ਸੀਡ ਬਹੁਤ ਹੀ ਵਧੀਆ ਸੀਡ ਆ। ਇਹ ਵੀ ਨਾ ਜਿਹੜਾ ਸੀਡ ਆ, ਇਹ ਸੀਡ ਜਿਹੜਾ ਹੈਗਾ ਉਹ ਇੱਕ ਸੌ ਛੱਬੀ ਤੋਂ ਪੰਦਰਾਂ ਕੁ ਦਿਨ ਵੱਧ ਲੈਂਦਾ, ਤਕਰੀਬਨ ਇੱਕ ਸੌ ਤੀਹ ਕੁ ਦਿਨ ਜਿਹੜਾ ਤੀਹ ਤੋਂ ਪੈਂਤੀ ਦਿਨ ਉਹ ਜਿਹੜਾ ਸਮਾਂ ਲੈਂਦਾ ਵਾ ਇੱਕ ਸੌ ਦਸ 'ਤੇ। ਉਹਦਾ ਪਰਾਲ ਬਹੁਤ ਜ਼ਿਆਦਾ ਹੁੰਦਾ। ਜਦੋਂ ਆਪਾਂ ਆਲੂ ਬੀਜਦੇ ਹਾਂ ਤੇ ਉਹਦਾ ਜਿਹੜਾ ਪਰਾਲ ਆ, ਉਹਦੀ ਪਰਾਲੀ ਆ, ਉਸ ਨੂੰ ਖੇਤ ਦੇ ਵਿੱਚ ਜਿਹੜਾ ਮਲਚਰ ਫੇਰਦੇ ਆ, ਅਲਟਾਵਾ ਫੇਰਦੇ ਆ, ਉਹ ਥੋੜ੍ਹੀ ਜਿਹੀ ਆਲੂ ਸਮੇਂ ਉਹ ਥੋੜ੍ਹੀ ਸਮੱਸਿਆ ਆਉਂਦੀ ਆ। ਬਾਕੀ ਸੀਡ ਬਹੁਤ ਵਧੀਆ, ਝਾੜ ਬਹੁਤ ਵਧੀਆ। ਤੇ ਇੱਕ ਕਿਸਾਨਾਂ ਨੇ ਇੱਕ ਸੌ ਇਕੱਤੀ ਜਿਹੜਾ ਸੀਡ ਆ, ਇੱਕ ਸੌ ਇਕੱਤੀ ਵੀ ਬਹੁਤ ਵਧੀਆ ਸੀਡ ਆ। ਇਹ ਵੀ ਇੱਕ ਸੌ ਦਸ ਜਿੰਨਾ ਹੀ ਟਾਈਮ ਲੈਂਦਾ ਵਾ, ਬਹੁਤ ਵਧੀਆ ਸੀਡ ਆ ਇਹ ਵੀ, ਕਿਉਂਕਿ ਕੰਪਨੀਆਂ ਸੀਡ ਬਹੁਤ ਤਿਆਰ ਕਰਦੀਆਂ ਨੇ। ਠੀਕ ਆ, ਆਪੋ ਆਪਣੀ ਉਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਆ, ਪਰ ਜਦੋਂ ਖੇਤ ਕਿਸਾਨਾਂ ਦੇ ਕੋਲ ਆਉਂਦਾ ਤੇ ਕਿਸਾਨ ਉਹਦਾ ਅਸਲੀ ਰਿਜ਼ਲਟ ਕੱਢਦੇ ਨੇ ਕਿ ਇਹਦਾ ਝਾੜ ਕਿੰਨਾ ਵਾ, ਕਿੰਨਾ ਝਾੜ ਦਿੰਦਾ ਤੇ ਕਿੰਨਾ ਸਮਾਂ ਲੈਂਦਾ ਵਾ। ਕਿਉਂਕਿ ਜਿਹੜੇ ਕਿਸਾਨ ਦੇ ਕੋਲੇ ਸੀਡ ਆ ਕੇ ਪਾਸ ਹੋ ਜਾਂਦਾ, ਅਸਲੀ ਉਹੀ ਲਾਉਣਾ ਚਾਹੀਦਾ। ਜਿਹੜਾ ਇੱਕ ਸੌ ਇਕੱਤੀ ਆ, ਕੁਛ ਵੀਰਾਂ ਨੇ ਪਿਛਲੇ ਸਮੇਂ ਦੇ ਵਿੱਚ ਲਾਇਆ ਸੀ, ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਉਹ ਬੀਜ ਆ ਉਹ ਵਧੀਆ ਵਾ, ਝਾੜ ਵੀ ਠੀਕ ਆ। ਇਸ ਕਰਕੇ ਜਦੋਂ ਵੀ ਤੁਸੀਂ ਨਵਾਂ ਸੀਡ ਲਾਉਣਾ ਵਾ, ਕਿਸੇ ਦੇ ਮਗਰ ਲੱਗ ਕੇ ਨਹੀਂ ਲਾਉਣਾ, ਕਿਉਂਕਿ ਅੱਜ ਕੱਲ੍ਹ ਮਾਮਲਿਆਂ ਦੇ ਰੇਟ ਬਹੁਤ ਹੋ ਚੁੱਕੇ, ਬਹੁਤ ਮਹਿੰਗਾਈ ਹੋ ਚੁੱਕੀ ਆ, ਲੇਬਰਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ। ਇਸ ਕਰਕੇ ਪਹਿਲਾਂ ਕਿੱਲਾ ਜਾਂ ਦੋ ਕਿੱਲੇ ਸੀਡ ਲਾਇਆ ਕਰੋ, ਇਸ ਤੋਂ ਬਾਅਦ ਤੁਸੀਂ ਆਪਦਾ ਡਿਸੀਜਨ ਲਿਆ ਲਾਇਆ ਕਰੋ। ਕੁਛ ਵੀਰ ਜੀ ਬਾਸਪਤੀ ਦੀਆਂ ਜਿਹੜੀਆਂ ਕਿਸਮਾਂ ਨੇ, ਜਿਵੇਂ ਪੰਦਰਾਂ ਸੌ ਨੌ ਆ, ਇਹ ਬਹੁਤ ਵਧੀਆ ਕਿਸਮ ਆ, ਇਹ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਆ। ਆਲੂਆਂ ਵਾਸਤੇ, ਜਿਨ੍ਹਾਂ ਨੇ ਆਲੂ ਲਾਉਣਾ ਉਹਨਾਂ ਵਾਸਤੇ ਬਹੁਤ ਵਧੀਆ ਇਹ ਜਿਹੜੀ ਪੰਦਰਾਂ ਸੌ ਨੌ ਜਿਹੜੀ ਬਾਸਪਤੀ ਆ, ਇਹ ਬਹੁਤ ਵਧੀਆ ਬੀਜ ਆ। ਤੇ ਇੱਕ ਗਿਆਰਾਂ ਇੱਕੀ, ਜਿਹੜਾ ਗਿਆਰਾਂ ਇੱਕੀ ਆ, ਇਹ ਡਿੱਗਦੀ ਵੀ ਘੱਟ ਆ ਤੇ ਸਮਾਂ ਵੀ ਵੱਧ ਲੈਂਦੀ ਆ, ਤਕਰੀਬਨ ਇੱਕ ਸੌ ਤੀਹ ਤੋਂ ਪੈਂਤੀ ਦਿਨ ਲੈ ਲੈਂਦੀ ਆ। ਤੇ ਇਸ ਕਰਕੇ ਜਿਹੜੀ ਤੁਸੀਂ ਪਨੀਰੀ ਇਹਨਾਂ ਚੋਂ ਕੋਈ ਵੀ ਜਿਹੜਾ ਤੁਹਾਨੂੰ ਚੰਗਾ ਸੀਡ ਲੱਗੇ, ਤੁਸੀਂ ਉਹਦੀ ਬਿਜਾਈ ਕਰ ਸਕਦੇ ਹੋ। ਇੱਕ ਕਿਸਾਨ ਵੀਰੋ ਹੋਰ ਜ਼ਰੂਰੀ ਬੇਨਤੀ ਆ ਕਿ ਜਿਹੜਾ ਵੀ ਤੁਸੀਂ ਸੀਡ ਲਾਉਣਾ ਵਾ, ਪਨੀਰੀ ਤਿਆਰ ਕਰਨੀ ਆ, ਉਹ ਜ਼ਿਆਦਾ ਪੱਕੜ ਨਹੀਂ ਲਾਉਣੀ। ਉਹ ਤਕਰੀਬਨ ਸਤਾਈ ਦਿਨ ਤੋਂ ਲੈ ਕੇ ਪੈਂਤੀ ਦਿਨ ਦੇ ਵਿੱਚ ਵਿੱਚ ਹੀ ਤੁਸੀਂ ਜਿਹੜਾ ਉਹ ਪਨੀਰੀ ਤਿਆਰ ਕਰਕੇ ਖੇਤ ਦੇ ਵਿੱਚ ਲਾਉਣੀ ਆ। ਜਦੋਂ ਇਹ ਪਨੀਰੀਆਂ ਪੱਕ ਜਾਂਦੀਆਂ ਨੇ, ਫਿਰ ਮੁੜ ਕੇ ਬੋਝਾ ਨਹੀਂ ਮਾਰਦੀਆਂ ਤੇ ਝਾੜ ਵੀ ਵਧੀਆ ਨਹੀਂ ਦਿੰਦੀਆਂ। ਤੇ ਇਹ ਜਿਹੜੀ ਇੱਕ ਸੌ ਛੱਬੀ ਆ, ਇਹ ਇੱਕ ਜੁਲਾਈ ਤੋਂ ਤੁਹਾਨੂੰ ਇੱਕ ਜੁਲਾਈ ਤੋਂ ਬਾਅਦ ਲਾਉਣੀ ਚਾਹੀਦੀ ਆ, ਕਿਉਂਕਿ ਅਗੇਤੀ ਇਹ ਝਾੜ ਘੱਟ ਦਿੰਦੀ ਆ। ਇੱਕ ਜੁਲਾਈ ਤੋਂ ਬਾਅਦ ਜਿਹੜਾ ਝਾੜ ਬਹੁਤ ਵਧੀਆ ਦਿੰਦੀ ਆ ਤੇ ਬਹੁਤ ਹੀ ਵਧੀਆ ਇਹ ਵੈਰਾਈਟੀ ਆ, ਨਾ ਇਹਨੂੰ ਤੇਲਾ ਪਵੇ, ਨਾ ਇਹਨੂੰ ਸੁੰਡੀ ਪਵੇ ਤੇ ਬਹੁਤ ਹੀ ਛੇਤੀ ਤਿਆਰ ਹੋ ਜਾਂਦੀ ਆ। ਤੇ ਜਿਹੜਾ ਇੱਕ ਸੌ ਦਸ ਆ ਤੇ ਇਕੱਤੀ ਆ, ਇਹ ਤੁਹਾਨੂੰ ਤਕਰੀਬਨ ਵੀਹ ਕੁ ਜੂਨ ਤੋਂ ਇਹਦੀ ਬਿਜਾਈ ਸ਼ੁਰੂ ਕਰ ਦੇਣੀ ਚਾਹੀਦੀ ਆ। ਬਾਕੀ ਸਾਰੇ ਕਿਸਾਨ ਵੀਰਾਂ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਣਾ ਵਾਂ ਕਿ ਆਸ ਕਰਦਾ ਕਿ ਤੁਸੀਂ ਚੰਗੀ ਉਪਜ ਵਾਸਤੇ ਚੰਗੇ ਸੀਡ ਦੀ ਮਤਲਬ ਪਰਖ ਦੇ ਨਾਲ ਤੁਸੀਂ ਆਪਦਾ ਜਿਹੜਾ ਸੀਡ ਖਰੀਦ ਕੇ ਉਹਨੂੰ ਬੀਜੋਗੇ। ਤੇ ਕਿਉਂਕਿ ਅੱਜ ਕੱਲ੍ਹ ਜਿਹੜੇ ਸਮੇਂ ਖਰਚੇ ਵੀ ਬਹੁਤ ਜ਼ਿਆਦਾ ਨੇ, ਲੇਬਰਾਂ ਬਹੁਤ ਜ਼ਿਆਦਾ ਨੇ, ਮਾਮਲੇ ਬਹੁਤ ਜ਼ਿਆਦਾ ਨੇ। ਤੇ ਮੈਂ ਆਸ ਕਰਦਾ ਸਾਰੇ ਕਿਸਾਨ ਵੀਰ, ਤੁਸੀਂ ਵੀ ਬੜੇ ਸੁਲਝੇ ਹੋਏ ਕਿਸਾਨ ਹੋ ਤੇ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਆਪਣੀ ਝੋਨੇ ਦੀ ਬਿਜਾਈ ਦੀ ਸ਼ੁਰੂਆਤ ਕਰੋਗੇ, ਪਨੀਰੀਆਂ ਦੀ ਸ਼ੁਰੂਆਤ ਕਰੋਗੇ। ਤੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।